ਕਿਹੜੀ ਜਗ੍ਹਾ ਤੋਂ ਆਏ ਆਪਾਂ?
ਅਸੀਂ ਇੰਗਲੈਂਡ ਤੋਂ ਆਏ ਹਾਂ।
ਇੰਗਲੈਂਡ ਤੋਂ।
ਸਪੈਸ਼ਲੀ।
ਅੱਛਾ।
ਸਾਡੇ ਬੱਚੇ ਵੀ ਬਹੁਤ ਰੋਏ।
ਜੀ।
ਸੱਚ, ਸਾਡੇ ਬੱਚੇ ਵੀ ਬਹੁਤ ਰੋਏ।
ਜੀ, ਇਹ ਕਬ ਖਬਰ ਦਾ ਕਬ ਪਤਾ ਲੱਗਦਾ ਤੁਹਾਨੂੰ?
ਉਸ ਦਿਨ ਹੀ ਲੱਗ ਜਾਂਦਾ ਸ਼ਾਮ ਨੂੰ।
ਨਹੀਂ, ਜੋ ਅੱਜ ਸਿੱਧੂ ਮੂਸੇ ਦਾ ਜੋ ਜਨਮ ਹੋਇਆ, ਇਸ ਕੀ ਖਬਰ?
ਉਹ ਤਾਂ ਹੁਣੇ ਹੀ ਮੈਨੂੰ ਇੱਥੇ, ਹਾਂ, 5 ਮਿੰਟ ਹੋਏ। ਹਾਂਜੀ। ਬਹੁਤ ਸੋਹਣਾ ਕੀਤਾ ਰੱਬ ਨੇ।
ਇੰਗਲੈਂਡ ਤੋਂ ਸਿੱਧੇ ਹੀ ਇੱਥੇ ਜਾਣੀ ਕਿ ਉਹਨਾਂ ਦੇ
ਨਹੀਂ, ਅਸੀਂ ਕਿਸੇ ਪਿੰਡ ਰੁਕੇ ਹੋਏ ਸੀ, ਉੱਥੋਂ ਆਏ ਹੈਗੇ ਆ। ਸਾਡੀ ਤਮੰਨਾ ਸੀ ਅਸੀਂ ਇੱਥੇ ਆਉਣਾ ਆ।
ਜਦੋਂ ਖੁਸ਼ੀ ਦਾ ਪਤਾ ਲੱਗਿਆ ਤੇ ਸਿੱਧੇ ਮੂਸੇ ਵਾਲੇ ਦੇ ਘਰੇ ਆਏ ਤੁਸੀਂ?
ਨਹੀਂ, ਅਸੀਂ ਤਾਂ ਇੱਥੇ ਆ ਕੇ
ਇੱਥੇ ਆ ਕੇ ਪਤਾ ਲੱਗਾ ਸਾਨੂੰ, ਸਾਨੂੰ ਪਹਿਲਾਂ ਪਤਾ ਨਹੀਂ ਸੀ। ਹਾਂ, ਹਾਂਜੀ, ਪਤਾ ਲੱਗਾ ਜਦੋਂ ਟਿਕਾਣੇ ਲੱਗਿਆ।
ਉਹ ਤਾਂ ਅਸੀਂ ਨਿਊਜ਼ਾਂ ਵਿੱਚ ਸੁਣਦੇ ਸੀ, YouTube ਤੇ ਦੇਖਦੇ ਸੀਗੇ।
ਜੀ।
ਪਰ ਚਲੋ, ਜੋ ਵੀ ਰੱਬ ਦੇ ਅਖਤਿਆਰ ਆ, ਕੁਛ ਨਹੀਂ ਕਰ ਸਕਦਾ ਬੰਦਾ, ਹੈ ਨਾ? ਹਾਂਜੀ, ਹਾਂਜੀ।
ਇੰਗਲੈਂਡ ਦੇ ਵਿੱਚ ਤੁਸੀਂ ਗਾਣੇ ਸੁਣਦੇ ਹੋ ਸਿੱਧੂ ਮੂਸੇ ਦੇ, ਕਿਹੋ ਜਿਹੇ ਗਾਣੇ ਚੱਲਦੇ ਸੀ?
ਬਹੁਤ, ਉਹਦੇ ਹੀ ਗਾਣੇ ਚੱਲਦੇ ਆ, ਸਭ ਦੀ ਗੱਡੀ ਵਿੱਚ ਉਹਦੇ ਗਾਣੇ ਚੱਲਦੇ ਹੈਗੇ। ਬਸ, ਹਾਂਜੀ।
ਜਦੋਂ ਗੱਡੀ ਦੇ ਵਿੱਚ ਜਾਂਦੇ ਆ ਉੱਥੇ ਵੀ, ਜੇ ਮੈਰਿਜ ਦੇ ਵਿੱਚ ਜਾਂਦੇ ਉੱਥੇ ਵੀ?
ਉੱਥੇ ਵੀ ਗਾਣੇ।
ਛੋਟੇ ਛੋਟੇ, ਜੋ ਵੱਡਾ, ਜੋ ਸਭ ਉਹਦੇ ਗਾਣੇ ਸੁਣਦੇ।
ਅੱਛਾ।
ਆਲਵੇਜ਼।
ਸਿੱਧੂ ਨੂੰ ਜਾਣੀ ਕਿ ਜਿਹੜੇ ਚਾਹਣ ਵਾਲੇ ਆ, ਪਿਆਰ ਕਰਨ ਵਾਲੇ ਆ, ਉਹਨਾਂ ਨੂੰ ਇਹ ਸੀ ਕਿ ਸਿੱਧੂ ਮੁੜ ਕੇ ਫੇਰ ਆਵੇ।
ਹਾਂਜੀ, ਇਹ ਸੀ, ਆ ਗਿਆ।
ਆ ਗਿਆ।
ਆ ਗਿਆ, ਹੈ ਨਾ, ਆ ਗਿਆ। ਇਹ ਪ੍ਰਮਾਤਮਾ ਉਹਦੇ ਰੰਗ ਆ, ਉਹਨੇ ਜਿਸ ਤਰੀਕੇ ਚੱਲਣਾ, ਉਹਦੀ ਰਜ਼ਾ ਨੂੰ ਕੋਈ ਨਹੀਂ ਮੋੜ ਸਕਦਾ।
ਤੁਸੀਂ ਕੁਝ ਕਹਿ ਰਹੇ ਸੀ ਵੀ ਜਿਹੜੇ ਮੇਰੇ ਦੋ ਪੋਤਰੇ ਆ ਜਾਂ
ਹਾਂ, ਦੋ ਤੇ ਮੇਰੇ ਦੋਹਤਰੇ ਆ। ਹਾਂਜੀ, ਆ ਇੱਕ ਤਾਂ ਨਾਲ ਆਇਆ ਹੋਇਆ, ਸਾਰੇ ਹੀ।
ਅੱਛਾ।
ਹਾਂ, ਅਸੀਂ ਤਾਂ ਜਦੋਂ ਗੱਲ ਕਰਦੇ ਸੀ, ਅਸੀਂ ਰੋਣ ਲੱਗ ਪੈਂਦੇ ਸੀਗੇ। ਹਾਂ, ਮੇਰਾ ਬੇਟਾ ਕਹਿੰਦਾ ਹੁੰਦਾ ਸੀ, "ਮਾਮ, ਤੁਸੀਂ ਇੰਨਾ ਨਾ ਰੋਇਆ ਕਰੋ।"
ਜੀ।
ਬਟ ਉਹਦੀ ਗੱਲ ਕਰਕੇ ਸਾਨੂੰ ਰੋਣ ਆ ਜਾਂਦਾ ਸੀ। ਹਾਂਜੀ।
ਕੀ ਉਹਦੇ ਗੀਤਾਂ ਦੇ ਵਿੱਚ ਕੁਝ ਸੱਚਾਈ ਸੀ?
ਨਹੀਂ, ਬਹੁਤ ਜ਼ਿਆਦੀ ਵੀ ਸੱਚਾਈ ਸੀ, ਕੱਲੀ ਕੱਲੀ ਗੱਲ ਵਿੱਚ ਸੱਚਾਈ ਸੀ ਉਹਦੀ।
ਜੀ।
ਕੱਲੀ ਕੱਲੀ ਗੱਲ ਵਿੱਚ। ਪਰ ਬੰਦੇ ਦੇ ਜਾਣ ਤੋਂ ਬਾਅਦ ਹੀ ਪਤਾ ਲੱਗਦਾ ਹੈ।
ਹਾਂ।
ਹਾਂਜੀ, ਪਹਿਲੋਂ ਅਸੀਂ ਵੀ ਸੁਣਦੇ ਸੀ ਗਾਣੇ, ਲੇਕਿਨ ਐਸ ਹਿਸਾਬ ਨਾਲ ਨਹੀਂ। ਪਰ ਜੋ ਹੋਇਆ, ਉਹ ਬਹੁਤ ਮਾੜਾ ਹੋਇਆ।
ਜੀ।
ਬਹੁਤ ਮਾੜਾ ਹੋਇਆ, ਜਿਹਨੇ ਵੀ ਕੀਤਾ।
ਜੀ।
ਦੁੱਖ ਪਾਉਣਗੇ ਉਹ।
ਜੀ, ਜੀ।
ਦੁੱਖ ਪਾਉਣਗੇ।
ਮਾਤਾ ਪਿਤਾ ਦੀਆਂ ਜਿਹੜੀਆਂ ਖੁਸ਼ੀਆਂ ਸੀ, ਕੁਝ ਅਧੂਰੀਆਂ ਰਹਿ ਗਈਆਂ ਸੀ।
ਅਸੀਂ ਵੀ ਮਾਪੇ ਹੈਗੇ ਆ, ਸਾਨੂੰ ਵੀ ਪਤਾ ਆ ਬੱਚਿਆਂ ਦੀਆਂ ਖੁਸ਼ੀਆਂ ਕੀ ਚੀਜ਼ਾਂ ਹੁੰਦੀਆਂ।
ਜੀ।
ਹੈ ਨਾ?
ਉਹਨਾਂ ਨੇ ਸ਼ੌਂਕ ਨਾਲ ਕਿੰਨੀ ਸੋਹਣੀ ਹਵੇਲੀ ਬਣਾਈ ਸੀ, ਪਰ ਉਹਨਾਂ ਨੂੰ ਰਹਿਣਾ ਨਸੀਬ ਨਹੀਂ ਹੋਇਆ ਇੱਥੇ।
ਇਹ ਸਾਰੇ ਤਕਦੀਰ ਦੀਆਂ ਗੱਲਾਂ ਹੈ ਨਾ।
ਜੀ।
ਜੇ ਬੰਦੇ ਦੀ ਤਕਦੀਰ ਵਿੱਚ ਇਦਾਂ ਹੀ ਲਿਖਿਆ ਹੋਵੇ, ਉਹ ਕੁਛ ਹੀ ਹੁੰਦਾ ਹੈਗਾ।
ਜੀ।
ਹਾਂਜੀ, ਉਹ ਹੋ ਗਿਆ, ਹੈ ਨਾ?
ਜੀ, ਜੀ।
ਕੋਈ ਬਹਾਨਾ ਬਣ ਗਿਆ, ਕੋਈ ਬਹਾਨਾ ਬਣ ਗਿਆ।
ਜੀ, ਤੁਹਾਨੂੰ ਜ਼ਿਆਦਾ ਗਾਣਾ ਚੰਗਾ ਸਿੱਧੂ ਦਾ ਕਿਹੜਾ ਲੱਗਦਾ?
ਸਾਰੇ।
ਸਾਰੇ ਹੀ ਸੋਹਣੇ ਆ, ਸਾਰੇ ਸੋਹਣੇ।
ਸਾਰੇ।
ਨਹੀਂ, ਕੋਈ ਦੋ ਬੋਲ ਹੋ ਜਾਣ ਕਿਸੇ ਦੇ?
ਨਹੀਂ, ਮੈਨੂੰ ਤਾਂ ਹੁਣ ਇਸ ਵੇਲੇ ਮੇਰਾ ਮੂੰਹ ਵੀ ਥੋੜ੍ਹਾ ਜਿਹਾ ਹੈਗਾ ਹੋਇਆ ਆ, ਮੈਨੂੰ ਹੁਣ ਕੁਛ ਨਹੀਂ ਯਾਦ ਆ ਰਿਹਾ ਇਸ ਵੇਲੇ ਤਾਂ, ਜਿੱਦਾਂ ਨਾ ਮਨ ਬੈਰਾਗ ਵਿੱਚ ਆ, ਜੇ ਸੱਚੀ ਪੁੱਛੋ ਤਾਂ।
ਇੱਕ ਗਾਣਾ ਸੀ ਸਿੱਧੂ ਦਾ, ਮਾਂ ਮੈਨੂੰ ਲੱਗਦਾ ਮੈਂ ਜਮਾਂ ਤੇਰੇ ਵਰਗਾ।
ਹਾਂਜੀ, ਹਾਂਜੀ, ਵੀ ਮੈਂ ਦੰਦਾਂ ਦੀ ਟ੍ਰੀਟਮੈਂਟ ਕਰਾਉਂਦੀ ਹਾਂ ਤੇ ਮੈਨੂੰ ਥੋੜ੍ਹਾ ਜਿਹਾ
ਨਹੀਂ, ਨਹੀਂ, ਵੈਸੇ ਕਰਦਾ, ਉਹ ਤਾਂ ਗਾਣਾ ਆਇਆ ਸੀ ਨਾ ਇੱਕ।
ਹਾਂਜੀ, ਬਹੁਤ ਜ਼ਿਆਦਾ ਸੋਹਣਾ ਜੀ, ਹਰ ਇੱਕ ਗਾਣਾ ਜਿਹੜਾ ਉਹਨੇ ਆਪਣੇ SYL ਤੇ ਕੱਢਿਆ, ਉਹ ਵੀ ਬਹੁਤ ਸੋਹਣਾ, ਸਾਰੇ ਸੋਹਣੇ ਸੀਗੇ।
ਜੀ, ਹੋਰ ਕੀ ਕਹਿਣਾ ਚਾਹੋਗੇ ਤੁਸੀਂ ਇੱਥੇ ਅੱਜ ਪਹੁੰਚੇ ਆ?
ਬਹੁਤ ਮਾਣ ਸੀਗਾ।
ਜਸਟ ਲਾਈਕ ਉਹਦੇ ਦੇਖਣਾ ਕੀ ਉਹਨੇ ਬਣਾਇਆ ਸੀਗਾ and at such a young age, with age ਵੀ ਥੋੜੀ ਸੀਗੀ ਐਂਡ ਕੀ ਕੁਛ ਉਹਨੇ ਬਣਾਇਆ ਆ। Just want to have a look. ਮੇਰਾ ਮੁੰਡਾ ਹੈ ਦੁਬਈ ਤੋਂ, ਉਹ ਵੀ ਕਹਿੰਦਾ ਮੈਂ 3-4 ਦਿਨ ਲਈ ਆਇਆ। ਅਸੀਂ ਇੱਥੇ 3 ਘੰਟੇ ਲੱਗੇ ਸਾਨੂੰ ਆਉਣ ਨੂੰ ਇੱਥੇ ਅੱਜ ਸਵੇਰੇ। Just to come and have a look and view what he's got, look around his
ਚਲੋ ਫਿਰ ਵੀ ਦੇਖੋ, ਪ੍ਰਮਾਤਮਾ ਦੇ ਰੰਗ ਨਿਆਰੇ ਆ, ਉਹਨੇ ਕਿਸੇ ਨਾ ਕਿਸੇ ਉਹਦੇ ਵਿੱਚ ਭੇਜਿਆ ਤੇ ਹੈ ਨਾ ਉਹਨੂੰ।
ਜੀ ਜੀ
ਭੇਜਿਆ, ਪਰ ਸਾਡਾ ਮਨ ਵਿਰਾਗ ਵਿੱਚ ਹੁੰਦਾ ਜਦੋਂ ਉਹਦੀ ਗੱਲ ਕਰਦੇ ਹੈਗੇ ਆ, ਕਿਉਂਕਿ ਅਸੀਂ ਧੀਆਂ ਪੁੱਤਾਂ ਵਾਲੇ ਆ ਨਾ, ਇਸ ਕਰਕੇ ਜਿੱਦਾਂ ਦੇ ਸਾਡੇ ਬੱਚੇ ਆ, ਉਹ ਨਾ ਇਦਾਂ ਦਾ ਹੀ ਉਹਨਾਂ ਦਾ ਦਿਲ ਆ ਨਾ।
ਜੀ, ਜੇ ਹੁਣ ਕਿਸੇ ਪਾਸੇ ਜਾਂਦੇ ਹੋ, ਸਿੱਧੂ ਦੀਆਂ ਹੀ ਤਸਵੀਰਾਂ ਲੱਗੀਆਂ ਤੁਹਾਨੂੰ।
ਜਿੱਥੇ ਮਰਜ਼ੀ ਚੱਲ ਜਾਓ, ਇੰਗਲੈਂਡ, ਅਮਰੀਕਾ, ਜਿੱਥੇ ਮਰਜ਼ੀ, ਜਿਹੜੇ ਜਿਹੜੇ ਰਾਹ ਅਸੀਂ ਚੱਲ ਜਾਈਏ, ਇਹਦੇ ਗਾਣੇ ਲੱਗੇ ਹੁੰਦੇ।
ਇੰਗਲੈਂਡ ਦੇ ਵਿੱਚ ਵੀ?
ਬਹੁਤ ਜ਼ਿਆਦਾ ਜ਼ਿਆਦਾ।
ਪੋਸਟਰ ਵੀ ਬਹੁਤ ਉੱਥੇ ਲੱਗੇ।
ਬਹੁਤ ਜ਼ਿਆਦਾ ਸ਼ਾਪਾਂ ਵਿੱਚ।
ਗੱਡੀਆਂ ਤੇ ਪੋਸਟਰ ਲਾਏ, ਵੈਨ ਦੇ ਪੋਸਟਰ ਲਾਏ, ਇਹਦੀ ਘੜੀ ਦੇਖੋ।
ਘੜੀਆਂ ਵੀ ਬਣ ਗਈਆਂ।
ਦੇਖੋ।
ਅਮਰੀਕਾ ਤੋਂ ਲੈ ਕੇ ਪੋਸਟ ਕੀਤੀ ਆ।
ਇਹਦਾ ਟੀ-ਸ਼ਰਟ ਪਾਈ ਹੈ ਵੀਰ ਦੇ।
ਹਾਂਜੀ।
ਇਹ ਵੀ ਜਾਣੀ ਕਿ ਉੱਥੋਂ ਇੰਗਲੈਂਡ ਚੋਂ ਆਏ ਆ, ਜਾਣੀ ਕਿ ਆ ਤੁਹਾਡੀ ਟੀ-ਸ਼ਰਟ ਪਾਈ ਹੈ ਸਿੱਧੂ ਮੂਸੇ ਵਾਲੇ ਦੀ, ਉਧਰ ਵੀ ਜਾਣੀ ਕਿ ਸ਼ਰਟਾਂ ਬਹੁਤ ਵਿਕਦੀਆਂ ਜੀ।
ਉੱਥੇ ਹੈਗਾ ਦੁਬਈ, ਜ਼ਿਆਦਾ ਇੰਡੀਅਨ ਬੰਦੇ ਉੱਥੇ ਟੀ-ਸ਼ਰਟ ਮਿਲਦੇ, ਜੁਐਲਰੀ ਮਿਲਦੇ, ਪੋਸਟਰ ਗੱਡੀਆਂ ਤਾਂ ਨਾ।
ਜੀ ਜੀ ਕੀ ਲੱਗਦਾ ਸਿੱਧੂ ਤੇ ਕਿਉਂ ਇੰਨਾ ਕੁਝ ਵਿਕ ਰਿਹਾ?
Yeah, it's
ਹੋਰ ਵੀ ਕਲਾਕਾਰ ਬਹੁਤ ਸੀਗੇ।
ਨਹੀਂ, mainly Sidhu, only Sidhu in Dubai. ਉਹ ਬਹੁਤ ਵੱਡਾ ਪ੍ਰੈਜ਼ੈਂਸ ਹੈਗਾ ਸੀ, younger community as well.
Young ਸੀ।
ਉਹਦਾ ਸ਼ੋਅ ਵੀ ਲੱਗਾ ਸੀ ਉੱਥੇ।
Yeah, ਉੱਥੇ ਗਿਆ ਸੀ, ਦੁਬਈ ਸ਼ੋਅ ਹੈਗਾ ਸੀ 2021। ਇੱਕ ਮਹੀਨੇ ਬਿਫੋਰ ਹੀ ਪਾਸਡ।
ਜੀ।
Yeah, ਗਿਆ ਸੀ। ਗੁੱਡ।
ਜੀ, ਜਦੋਂ ਸਿੱਧੂ ਦਾ ਸ਼ੋਅ ਹੁੰਦਾ ਸੀ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ, ਕਿਵੇਂ ਲੱਗਦਾ ਸੀ?
ਸਾਨੂੰ ਕਦੇ ਚਾਂਸ ਤਾਂ ਮਿਲਿਆ ਨਹੀਂ ਸੀ ਸ਼ੋਅ ਦੇਖਣ ਦਾ। ਪਰ ਜਦੋਂ ਅਸੀਂ ਸੁਣਿਆ ਵੀ ਸ਼ੋਅ ਹੁੰਦਾ ਤਾਂ ਸੈਲ ਆਊਟ ਹੁੰਦਾ ਸੀ ਆਲ ਦਾ ਟਾਈਮ ਤੇ ਬਹੁਤ ਵੱਡਾ you know ਕਲਾਕਾਰ ਉਹ ਸੀਗੇ ਤੇ ਹਾਲੇ ਤਾਂ ਬਹੁਤ ਕੁਛ ਕਰਨਾ ਸੀ ਉਹਨਾਂ ਨੇ, ਪਰ ਉਹਨਾਂ ਨੂੰ ਮੌਕਾ ਨਹੀਂ ਮਿਲਿਆ, finish everything off.
ਚਲੋ ਜਿਹੜੀ ਖੁਸ਼ੀ ਰਹਿ ਗਈ ਹੈ, ਹੁਣ ਪ੍ਰਮਾਤਮਾ ਉਹਨਾਂ ਨੂੰ ਪੂਰੀ ਕਰੂਗਾ।
ਹਾਂਜੀ, ਹੈ, ਇਹ ਤਾਂ ਕੋਈ ਬਹਾਨਾ ਬਣਨਾ ਸੀ ਨਾ।
ਜੀ।
ਹੈ ਨਾ, ਪਰ ਬਟ ਉਹ ਉਹ ਹੀ ਸੀਗਾ। ਸਿੱਧੂ ਸਿੱਧੂ ਸੀ।
ਸਿੱਧੂ, ਕਹਿੰਦੇ ਸਿੱਧੂ ਨਹੀਂ ਕਿਸੇ ਨੇ ਬਣ ਜਾਣਾ।
ਸਿੱਧੂ ਨਹੀਂ ਕੋਈ ਬਣ ਸਕਦਾ। ਹਾਂਜੀ, ਜਿੱਦਾਂ ਹੁਣ ਮਾਂ ਪਿਓ ਤਰੱਕੀ ਕਰਦੇ ਆ, ਉਹਨਾਂ ਦੇ ਬੱਚੇ ਹੁੰਦੇ ਆ, ਉਹ ਤਾਂ ਨਹੀਂ ਬਣ ਸਕਦੇ, ਉਸ ਲਾਈਨ ਤੇ ਚੱਲ ਸਕਦੇ ਆ, ਉਹ ਗੱਲ ਆ। ਹਾਂਜੀ, ਚਲੋ ਪਰਮਾਤਮਾ ਨੇ ਫੇਰ ਵੀ ਮਿਹਰ ਕੀਤੀ ਆ, ਸ਼ੁਕਰ ਆ ਰੱਬ ਦਾ, ਫੇਰ ਵੀ ਸ਼ੁਕਰ ਆ, ਹਾਂਜੀ।
ਤੇ ਵੀਰ ਪਹੁੰਚੇ ਨੇ ਇੰਗਲੈਂਡ ਦੇ ਵਿੱਚੋਂ। ਤੁਸੀਂ ਵੇਖਿਆ ਵੀ ਇਹਨਾਂ ਦੇ ਜਿਹੜੀਆਂ ਟੀ-ਸ਼ਰਟਾਂ ਪਾਈਆਂ, ਘੜੀਆਂ ਪਾਈਆਂ, ਜਾਣੀ ਕਿ ਸਾਰਿਆਂ ਦੇ ਉੱਪਰ ਜਾਣੀ ਕਿ ਸਿੱਧੂ ਮੂਸੇਵਾਲੇ ਦੀ ਤਸਵੀਰ ਬਣੀ ਹੋਈ ਹੈ। ਜਾਣੀ ਕਿ ਇੱਧਰ ਵੀ ਵੀਰ ਪਹੁੰਚੇ ਨੇ ਸਾਡੇ। ਕਿਹੜੀ ਜਗ੍ਹਾ ਤੋਂ ਆ ਗਏ ਆਪਾਂ?
ਤਲਵੰਡੀ ਸਾਬੋ ਤੋਂ ਵੀਰ ਜੀ।
ਜਦੋਂ ਖੁਸ਼ੀ ਦਾ ਪਤਾ ਲੱਗਿਆ, ਜਾਣੀ ਕਿ ਕਿਹੋ ਜਿਹਾ ਮਾਹੌਲ ਸੀ, ਕਿਹੋ ਜਿਹਾ ਮਨ ਦੇ ਵਿੱਚ ਉਦੋਂ ਲੱਗਿਆ?
ਬਹੁਤ ਵਧੀਆ ਲੱਗਿਆ ਵੀਰ ਜੀ, ਬਹੁਤ ਵਧੀਆ, ਜਿੰਨਾ ਵੀ ਕਹੋ। ਹਾਂਜੀ, ਬਹੁਤ ਵਧੀਆ, ਬਹੁਤ ਵਧੀਆ। ਜਦੋਂ ਸੁਣਿਆ ਸੀ ਤਾਂ ਉਸੇ ਟਾਈਮ ਹੀ ਆਏ ਹੈਗੇ ਜੀ। ਹਾਂਜੀ।
ਬਹੁਤ ਖੁਸ਼ੀ ਹੋਈ ਜੀ ਸਾਨੂੰ, ਬਹੁਤ ਜ਼ਿਆਦਾ।